ਕਿਸੇ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ, ਕੋਈ ਭੁਲੇਖੇ ਵਿੱਚ ਨਾ ਰਵੇ। ਦੇਖੋ, ਪਹਿਲਾਂ ਪਾਕਿਸਤਾਨ, ਫਿਰ ਇੰਗਲੈਂਡ, ਉਸ ਤੋਂ ਬਾਅਦ ਕੈਨੇਡਾ ਤੇ ਫਿਰ ਅਮਰੀਕਾ ਦੀ ਵਾਰੀ ਸੀ। ਅਮਰੀਕਾ ਵਾਲੇ ਨੱਥ ਪਾ ਲਈ। ਜਿੱਦਣ ਭਾਈ ਪਰਮਜੀਤ ਸਿੰਘ ਪੰਜਵੜੀ ਦਾ ਕਤਲ ਹੁੰਦਾ, ਮੈਂ ਆਪਣੇ ਬੇਟੇ ਨੂੰ, ਮੇਰਾ ਨਹੀਂ ਜਾਣੀ ਹੁਣ ਕੌਮ ਦਾ ਹੈ, ਸ਼ਹੀਦ ਆ ਉਹ, ਉਹਨੂੰ ਮੈਂ ਕਿਹਾ ਪੁੱਤਰ ਇਹ ਕੀ ਹੈ? ਮੈਂ ਆਖਿਆ ਮੈਂ ਸੁਣਿਆ ਵੀ ਇਸ ਤਰ੍ਹਾਂ ਕਰਕੇ ਉਹ ਐਂ ਕਹਿ ਰਹੇ ਆ ਵੀ ਅਸੀਂ ਪਾਕਿਸਤਾਨ ਤੋਂ ਬਾਅਦ ਇੰਗਲੈਂਡ ਦੀ ਵਾਰੀ ਹੈ। ਦੇਖੋ ਮੇਰਾ ਪੁੱਤ ਭੋਲਾ, ਵਿਸ਼ਵਾਸ ਵਾਲਾ, ਵਿਸ਼ਵਾਸ ਕੀਤਾ ਉਹਨੇ। ਕਹਿੰਦਾ ਨਹੀਂ ਮਾਤਾ ਐਵੇਂ ਆ, ਪਹਿਲਾਂ ਦੀ ਖਬਰ ਆ, ਮੈਨੂੰ ਐਂ ਕਹਤਾ। ਪਰ ਫਿਰ ਜਦੋਂ ਆਹ Amrit\pal ਸਿੰਘ ਆਉਂਦਾ ਹੈ, ਭਗੌੜਾ ਹੁੰਦਾ ਹੈ, ਸਾਨੂੰ 5 ਦਿਨ ਥਾਣੇ ਵਿੱਚ ਰੱਖਿਆ ਜਾਂਦਾ, ਬੇਟੀ ਨੂੰ ਤੇ ਮੈਨੂੰ। ਮੈਂ ਫੇਰ ਉਹਨੂੰ ਕਿਹਾ, ਮੈਂ ਕਿਹਾ ਬੱਚੇ ਦੇਖ, ਮੈਂ ਦੇਖ ਲਿਆ ਸਾਰਾ ਕੁਝ, ਮੈਨੂੰ ਪਤਾ 40 ਸਾਲ ਹੋ ਗਏ ਮੈਨੂੰ ਸੰਘਰਸ਼ ਕੀ ਹੁੰਦਾ ਤੇ ਕੀ ਹੋਣਾ। ਉਹਨੂੰ ਮੈਂ ਆਪਦਾ ਸੁਪਨਾ ਵੀ ਦੱਸਤਾ, ਆਏ ਘੇਰਾ ਪਿਆ ਹੋਇਆ, ਇਸ ਤਰ੍ਹਾਂ ਫੌਜ ਲੱਗੀ ਹੋਈ ਹੈ, ਤੈਨੂੰ ਕੋਠੇ ਤੋਂ ਬੁਲਾਇਆ। ਸੁਪਨੇ ਵਿੱਚ ਵਾਹਿਗੁਰੂ ਨੇ ਦਿਖਾਤਾ ਸਾਰਾ ਕੁਝ ਜਿਹੜਾ ਹੋਣਾ ਸੀ। ਤੈਨੂੰ ਬੁਲਾਇਆ CRP ਨੇ, ਕਹਿੰਦੇ ਕਾਗਜ਼ ਦਿਖਾ। ਤੈਨੂੰ ਪੁੱਛਦੇ ਕਿੰਨੇ ਦਿਨ ਹੋ ਗਏ ਆਏ ਨੂੰ, ਕਹਿੰਦੇ 5 ਦਿਨ। ਕਾਗਜ਼ ਦਿਖਾ, ਤੇਰੇ ਕਾਗਜ਼ ਪੂਰੇ ਸਾਰੇ, ਜਾ। ਉਹਦੇ ਕਾਗਜ਼ ਪੂਰੇ ਕਰਤੇ। ਦੇਖੋ ਉਹਨੂੰ ਉੱਥੇ ਪੁਆਇਜ਼ਨ ਦਿੱਤੀ ਜਾਂਦੀ ਹੈ। ਦੇਖੋ ਸਰਕਾਰਾਂ ਨੇ ਪਹਿਲਾਂ ਹਥਿਆਰਾਂ ਨਾਲ, ਗੋਲੀਆਂ ਨਾਲ ਮਾਰਿਆ, ਉਹਨਾਂ ਨੇ ਤਰੀਕਾ ਬਦਲ ਲਿਆ ਜ਼ਹਿਰ ਨਾਲ। ਜਿਹੜੀ ਉੱਥੋਂ ਦੀ ਇੱਕ ਕਮਲਜੀਤ ਆ, ਉਹ ਇੱਕ ਦਿਨ ਪਹਿਲਾਂ ਕਹੀ ਜਾਂਦੀ ਹੈ ਵੀ ਅਵਤਾਰ ਸਿੰਘ ਖੰਡਾ ਨੂੰ ਜ਼ਹਿਰ ਦਿੱਤੀ ਗਈ। ਨਿਊਜ਼ ਕੱਢ ਕੇ ਵੇਖ ਲਓ ਜੇ ਮੈਂ ਝੂਠੀ ਹੋਵਾਂ ਤਾਂ। ਇੱਕ ਦਿਨ ਪਹਿਲਾਂ ਦੀ ਉਹਦੀ ਮੌਤ ਦੂਸਰੇ ਦਿਨ ਹੁੰਦੀ ਹੈ। ਇਹ ਦੇਖੋ ਸਰਕਾਰਾਂ ਤਾਂ ਮੰਨ ਰਹੀਆਂ ਵੀ ਅਸੀਂ ਮਾਰ ਲਿਆ, ਉਹ ਅੱਤਵਾਦੀ ਕਹਿੰਦੀ ਹੈ। ਅੱਤ ਜਦੋਂ ਬਾਹਲੀ ਹੁੰਦੀ ਹੈ ਨਾ, ਉਦੋਂ ਫਿਰ ਸ਼ਹੀਦ, ਉਦੋਂ ਫਿਰ ਯੋਧੇ ਉੱਠਦੇ। ਜਦੋਂ ਅੱਤ ਹੋ ਜਾਂਦੀ ਹੈ, ਅੱਤ ਹੋਈ ਤੋਂ ਯੋਧੇ ਉੱਠਦੇ ਆ। ਦੇਖੋ ਜਿਸ ਦਿਨ ਅਵਤਾਰ ਸਿੰਘ ਦੀ 15 ਤਰੀਕ ਨੂੰ ਸ਼ਹਾਦਤ ਹੁੰਦੀ ਆ, ਅੱਜ ਵੀ ਉੱਥੇ ਇੰਗਲੈਂਡ ਦੀ ਧਰਤੀ ਤੇ ਉਹਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ। ਉਧਰ ਚਾਰ ਸਿੰਘਾਂ ਦਾ ਅਮਰੀਕਾ ਵਿੱਚ ਮਨਾਇਆ ਜਾ ਰਿਹਾ।
15 ਤਰੀਕ ਨੂੰ ਜਿੱਦਣ ਸ਼ਹੀਦ ਹੁੰਦਾ ਤੇ ਭਾਈ ਸਾਹਿਬ ਨਿੱਝਰ ਸਾਹਿਬ ਜੀ ਕਹਿੰਦੇ ਨੇ, ਉਹ ਤੜਕੇ ਉੱਥੇ ਆਪਦੇ ਗੁਰੂ ਘਰ ਨੂੰ ਦੀ ਸੇਵਾ ਮਿਲੀ ਹੋਈ ਸੀ ਉਹਨਾਂ ਨੂੰ, ਗੁਰੂ ਘਰ ਵਿੱਚ ਆਪਣਾ ਨਿਤਨੇਮ ਕਰਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਕੇ ਤੇ ਕਹਿੰਦਾ ਹੈ ਆਪਦੀ ਬਿਆਨ ਵਿੱਚ ਜਿਹੜੀ ਲੈਕਚਰ ਦੇ ਰਿਹਾ ਸੀ, ਕਹਿੰਦਾ ਇਹ ਮਾਰਿਆ ਗਿਆ ਯੋਧਾ, ਇਹ ਸਰਕਾਰ ਦੀ ਸਾਜ਼ਿਸ਼ ਹੈ। ਕਹਿੰਦਾ ਹੋ ਸਕਦਾ ਮੇਰੀ ਵਾਰੀ ਹੋਵੇ ਕੱਲ੍ਹ ਨੂੰ। ਸੱਚੀ ਹੀ ਤੀਜੇ ਦਿਨ ਉਹਨੂੰ ਲੈ ਲਿਆ। ਉਹ ਸੱਚ ਉਸੇ ਦਿਨ ਹੀ, ਇਹ 18 ਤਰੀਕ ਦੀ ਤੜਕੇ ਦੀ ਗੱਲ ਹੈ, ਆਪਣੇ ਇੱਥੇ ਸਵੇਰ ਸੀ, ਉਹਨਾਂ ਦੀ ਸ਼ਾਮ ਸੀ ਜਦੋਂ ਮਾਰੇ। ਸ਼ਾਮ ਸੀ ਜਦੋਂ ਆਪਣੇ ਸਵੇਰ ਸੀ, ਉਹਨਾਂ ਦੀ ਸ਼ਾਮ ਸੀ। ਉਹ ਇੰਨੀ ਗੱਲ ਕਹਿ ਕੇ ਨਿਕਲਦਾ, ਉਹ ਜਦ ਹੀ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਇਹ ਦੇਖੋ ਸੋਚੀ ਸਮਝੀ ਸਾਜ਼ਿਸ਼ ਨਹੀਂ। ਉਹ ਉਹਨਾਂ ਸ਼ਹੀਦਾਂ ਨੇ ਤਾਂ ਪਾਤਸ਼ਾਹੀ ਦਾਅਵੇ ਤੇ ਖੜੇ ਆ ਤੇ ਖੜੇ ਰਹਿਣਗੇ। ਅਸੀਂ ਵੀ ਖੜੇ ਆ, ਨਾ ਅਸੀਂ ਅੱਜ ਝੁਕੇ ਆ, ਨਾ ਅਸੀਂ ਕੱਲ੍ਹ ਝੁਕਾਂਗੇ। ਮੇਰੇ ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਇਸ ਸਾਜ਼ਿਸ਼ ਨੂੰ ਪਛਾਣੋ ਵੀ ਕੀ ਸਾਜ਼ਿਸ਼ ਹੈ ਇਹ, ਸਾਡੇ ਨਾਲ ਕੀ ਹੋ ਰਿਹਾ। ਇਹ ਨਹੀਂ ਵੀ ਸਾਰੇ ਆਪਾਂ ਮਰ ਮਿਟਣ ਲਈ ਤਿਆਰ ਹੋ ਜਾਈਏ, ਨਹੀਂ, ਆਪਦੇ ਜਿਹੜਾ ਸਾਡਾ ਨਿਸ਼ਾਨਾ ਉਹਨੂੰ ਪਛਾਣੋ। ਸਾਡਾ ਨਿਸ਼ਾਨਾ ਕੀ ਸੀ? ਜਿਹੜੇ ਇੰਨੇ ਸਿਰ ਲੱਗੇ, ਦੇਖੋ ਇਹ ਸਾਡੇ ਨਾਲ ਨਹੀਂ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਗੁਰੂ ਸਾਹਿਬਾਂ ਤੋਂ ਲੈ ਕੇ ਚੰਗਿਆਈ ਤੇ ਬੁਰਿਆਈ ਬਰਾਬਰ ਤੇ ਉੱਠਦੀ ਹੈ, ਨਾਲ ਹੀ ਉੱਠ ਖੜਦੀ ਹੈ। ਜਿਹੜੇ ਛੇਵੇਂ ਪਾਤਸ਼ਾਹ ਨੇ ਛਡਾਇਆ ਸੀ ਨਾ ਗਵਾਲੀਅਰ ਦੇ ਕਿਲੇ ਚੋਂ 52 ਰਾਜਿਆਂ ਨੂੰ, ਉਹੀ ਉੱਠ ਕੇ ਉਹਨਾਂ ਦੇ ਦੁਸ਼ਮਣ ਬਣ ਗਏ। ਇਸੇ ਤਰ੍ਹਾਂ ਹੀ ਇੱਕ ਨੂੰ ਖੜਾ ਕੀਤਾ ਜਾਂਦਾ ਹੈ ਵੀ ਤੂੰ ਕੌਮ ਦੀ ਅਗਵਾਈ ਕਰ, ਉਹੀ ਉੱਠ ਕੇ ਸਾਡਾ ਦੁਸ਼ਮਣ ਬਣਦਾ, ਉਹੀ ਸਟੇਟ ਨਾਲ ਰਲ ਜਾਂਦਾ। ਸਟੇਟ ਸਾਨੂੰ ਘਰ ਦੇ ਦੂ, ਸਾਨੂੰ ਕੌਮੀ ਘਰ ਦੇ ਦੂ। ਉਹ ਭਾਈ ਸਾਹਿਬ ਦੇ ਖਾਲਸਾ ਨਾਲ ਕੋਈ ਕੌਮੀ ਘਰ ਕਹ ਲੋ, ਰਾਜ ਖਾਲਸਾ ਰਾਜ ਕਰੋ, ਇਹ ਸਾਨੂੰ ਮਿਲ ਜੂ। ਪਰ ਇਹ ਆਪਦੇ ਦਿਲ 'ਚ ਦ੍ਰਿੜਤਾ ਰੱਖਿਓ ਵੀ ਇੱਕ ਨਾ ਇੱਕ ਦਿਨ ਸਾਡੇ ਗੁਰੂ ਸਾਹਿਬ ਦੀ ਕਹੀ ਗੱਲ ਪੂਰੀ ਹੋਵੇਗੀ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਤੇ ਅਸੀਂ ਨਿਵੇਕਲੇ ਹੋ ਕੇ ਅਸੀਂ ਸਰਕਾਰ ਦੀ ਬੁੱਕਲ ਵਿੱਚ ਨਹੀਂ ਡਿੱਗਣਾ। ਕੋਈ ਕਹਿੰਦਾ ਤੁਹਾਨੂੰ ਮੰਤਰੀ ਬਣਾ ਦਾਂਗੇ, ਕੋਈ ਕਹਿੰਦਾ ਅਸੀਂ ਮੁੱਖ ਮੰਤਰੀ ਬਣਾ ਦਾਂਗੇ, ਕੀ ਅਸੀਂ ਇਹਨਾਂ ਮੰਤਰੀਆਂ ਸੰਤਰੀ? ਉਹ ਸਾਡਾ ਗੁਰੂ ਸਾਹਿਬ ਤਾਂ ਸਾਨੂੰ ਰਾਜ ਬਖਸ਼ਦਾ, ਰਾਜ ਭਾਗ ਬਖਸ਼ਦਾ ਹੈ। ਇਹ ਸਾਰਿਆਂ ਤੋਂ ਵੱਡਾ ਪਿਓ ਆ, ਇਹ ਤੋਂ ਵੱਡਾ ਨਾ ਕੋਈ ਪਿਓ ਹੋਇਆ ਤੇ ਨਾ ਕੋਈ ਹੋਊਗਾ। ਅਸੀਂ ਇਹਦੇ ਕੋਲੋਂ ਮੰਗ ਕਰਾਂਗੇ ਪਾਤਸ਼ਾਹੀ ਦਾਅਵੇ ਦੀ ਤੇ ਕਰਦੇ ਰਹਾਂਗੇ। ਜੇ ਮੈਥੋਂ ਬੋਲਦੀ ਤੋਂ ਕੋਈ ਗਲਤੀ ਹੋ ਗਈ ਹੋਵੇ ਤੇ ਮੈਂ ਕੋਈ ਬੁਲਾਰਾ ਨਹੀਂ, ਮੇਰੇ ਤਾਂ ਜਿਹੜੀ ਦਿਲ ਦੇ ਵਿੱਚੋਂ ਹੂਕ ਉੱਠਦੀ ਹੈ ਮੈਂ ਉਹ ਸੁਣਾ ਦਿੰਦੀ ਹਾਂ। ਦੇਖੋ ਝਾਕ ਕੇ ਮੈਨੂੰ ਕੱਲੀ ਕੀਤਾ, ਸ਼ਾਮ ਦਾ ਟਾਈਮ ਹੁੰਦਾ, ਮੈਂ ਪੁੱਤ ਕੋਲ ਜਾਂਦੀ, ਜਿਵੇਂ ਭਾਈ ਸਾਹਿਬ ਦੀ ਬਣੀ ਹੈ ਨਾ, ਜਿਹੜੇ ਘਰੇ ਗਏ ਸਾਡੇ, ਉਹਨਾਂ ਨੇ ਦੇਖੀ। ਮੈਂ ਉਹਨੂੰ ਕਹਿੰਦੀ, ਪੁੱਤ ਤੂੰ ਮੇਰੇ ਨਾਲ ਆ ਨਾ, ਤੂੰ ਜਿਉਂਦਾ ਵੀ ਇਹਨਾਂ ਦੇ ਬਦਲੇ ਲਏ ਤੇ ਹੁਣ ਵੀ ਉਹ ਗਿਆ ਨਹੀਂ ਇੱਥੇ, ਉਹਦੀਆਂ ਸਪੀਚਾਂ ਜਿਉਂਦੀਆਂ। ਤੁਸੀਂ ਜਿਉਂਦਾ ਰੱਖਣਾ ਹੈ, ਕੌਮ ਨੇ ਜਿਉਂਦਾ ਰੱਖਣਾ ਹੈ।